ਆਪ ਦੇ ਇਹ MLA ਤੇ ਪਰਚਾ ਦਰਜ, ਹੋਵੇਗੀ ਆਪ ਦੇ ਇਸ MLA ਦੀ ਗ੍ਰਿਫਤਾਰੀ? ਕਸੂਤਾ ਫਸਿਆ ਪੰਜਾਬ ਦਾ ਇਹ MLA। ਕਿਹੜਾ ਇਹ MLA ਹੈ, ਕਿਉਂ ਇਹਦੇ ਤੇ ਪਰਚਾ ਹੋਇਆ, ਕਿਹੜੇ ਵਿਧਾਨ ਸਭਾ ਹਲਕੇ ਨਾਲ ਸੰਬੰਧਿਤ ਹੈ? ਆਮ ਆਦਮੀ ਪਾਰਟੀ ਦਾ ਇਹ MLA ਦੂਜੀ ਵਾਰ ਜੇਲ੍ਹ ਯਾਤਰਾ ਕਰ ਸਕਦਾ ਹੈ, ਬੜਾ ਕਸੂਤਾ ਫਸ ਚੁੱਕਿਆ। ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਟੱਲੀ ਵਾਲਾ ਬਟਨ ਜਾਨੀ ਕਿ ਬੈਲ ਆਈਕਨ ਨਹੀਂ ਦੱਬਿਆ, ਉਹ ਵੀ ਦੱਬ ਲੈਣਾ, ਤਾਂ ਜੋ ਤੁਹਾਡੇ ਤੱਕ ਖਬਰਾਂ ਦੇ ਨੋਟੀਫਿਕੇਸ਼ਨ ਸਮੇਂ ਸਿਰ ਅੱਪੜਦੇ ਰਹਿਣ। ਮਾਮਲਾ ਇਹ ਹੈ ਕਿ ਆਮ ਆਦਮੀ ਪਾਰਟੀ ਦਾ ਇਹ MLA ਜਿਸ ਦੀ ਆਪਾਂ ਗੱਲ ਕਰਨ ਜਾ ਰਹੇ ਹਾਂ, ਇਹ ਪਹਿਲੀ ਨਹੀਂ ਦੂਜੀ ਵਾਰ ਘਿਰਿਆ। ਪਹਿਲਾਂ ਰਿਸ਼ਵਤ ਦੇ ਮਾਮਲੇ ਦੇ ਵਿੱਚ ਤੇ ਹੁਣ ਬੜੇ ਸੰਗੀਨ ਤੇ ਹਾਈ ਪ੍ਰੋਫਾਈਲ ਕੇਸ ਦੇ ਵਿੱਚ ਇਸ ਦੇ ਖਿਲਾਫ F I F I R ਹੋਣ ਦੀਆਂ ਚਰਚਾਵਾਂ ਨੇ। ਐਫ ਆਈ ਆਰ ਹੋਈ ਦੱਸੀ ਜਾਂਦੀ ਹੈ, ਮੀਡੀਆ ਰਿਪੋਰਟਾਂ ਦੇ ਵਿੱਚ ਇਸ ਗੱਲ ਦੀ ਪੁਸ਼ਟੀ ਹੋਈ ਹੈ, ਪਰ ਐਫ ਆਈ ਆਰ ਕਿੱਥੇ ਹੋਈ ਹੈ ਤੇ ਵੱਡਾ ਹਾਈ ਪ੍ਰੋਫਾਈਲ ਕੇਸ ਕਿਵੇਂ ਹੈ, ਇਹਦੇ ਬਾਰੇ ਤੁਹਾਨੂੰ ਮੈਂ ਸਾਰੀ ਕਹਾਣੀ ਦੱਸਦਾ। ਦਰਅਸਲ ਹਰਿਆਣੇ ਦੇ ਇੱਕ ਸੀਨੀਅਰ ਆਈਪੀਐਸ ਅਫਸਰ ਵਾਈ ਪੂਰਨ ਕੁਮਾਰ ਨੇ ਖੁਦਕੁਸ਼ੀ ਕੀਤੀ ਸੀ। ਉਸ ਖੁਦਕੁਸ਼ੀ ਦੇ ਵਿੱਚ ਵਾਈ ਪੂਰਨ ਕੁਮਾਰ ਦੀ ਪਤਨੀ ਅਮਨੀਤ ਕੌਰ, ਮਾਫ ਕਰਨਾ ਅਮਨੀਤ ਪੀ ਕੁਮਾਰ ਜਿਹੜੇ ਆ, ਉਹ ਇਸ ਗੱਲ ਤੇ ਅੜ ਗਏ ਕਿ ਜਿਹੜੇ ਪੁਲਿਸ ਦੇ ਵੱਡੇ ਅਫਸਰ ਹੈ, ਡੀਜੀਪੀ ਹਰਿਆਣਾ ਸ਼ਤਰੂਜੀਤ ਕਪੂਰ ਵਰਗੇ ਵੱਡੇ ਅਫਸਰ ਹੈ, ਇਹ ਇਹਦੇ ਲਈ ਜ਼ਿੰਮੇਵਾਰ ਹੈ, ਸੁਸਾਈਡ ਨੋਟ ਦੇ ਵਿੱਚ ਵੀ ਹੈ ਤੇ ਇਹਨਾਂ ਤੇ ਪਰਚਾ ਦਰਜ ਕੀਤਾ ਜਾਵੇ। ਪਰਚਾ ਵੀ ਦਰਜ ਹੋਇਆ, ਰੋਹਤਕ ਦੇ ਐਸਐਸਪੀ ਨੂੰ ਵੀ ਬਦਲ ਦਿੱਤਾ ਗਿਆ, ਡੀਜੀਪੀ ਛੁੱਟੀ ਤੇ ਚਲੇ ਗਏ। ਇਨ ਬਿਟਵੀਨ ਇਸ ਵਿਚਕਾਰ ਇੱਕ ਇਹ ਵੱਡੀ ਘਟਨਾ ਵਾਪਰਦੀ ਹੈ। ਇੱਕ ਜਿਹੜਾ ਉਹ assistant sub inspector A S I suicide ਕਰ ਲੈਂਦਾ ਹੈ, ਖੁਦਕੁਸ਼ੀ ਕਰ ਲੈਂਦਾ ਰੋਹਤਕ ਦੇ ਵਿੱਚ ਸੰਦੀਪ ਲੱਦਰ। ਇਸ ਸੰਦੀਪ ਲੱਦਰ ਦੀ ਖੁਦਕੁਸ਼ੀ ਤੇ ਉਸਦੇ ਪਰਿਵਾਰ ਨੇ ਮੰਗ ਕੀਤੀ ਕਿ ਅਮਨੀਤ ਪੀ ਕੁਮਾਰ ਜਿਹੜੇ ਹੈ ਉਹ ਵਾਈਪੀ ਪੂਰਨ ਦੇ ਜਿਹੜੇ ਪਤਨੀ ਨੇ, ਉਹਨਾਂ ਤੇ ਪਰਚਾ ਦਰਜ ਕੀਤਾ ਜਾਵੇ। ਅਮਿਤ ਰਤਨ ਦਾ ਨਾਂ ਆਇਆ, ਜਿਹੜੇ ਬਠਿੰਡਾ ਦਿਹਾਤੀ ਤੋਂ ਬਠਿੰਡਾ ਦਿਹਾਤੀ ਤੋਂ ਵਿਧਾਇਕ ਨੇ ਅਮਨ ਰਤਨ ਕੋਟ ਫੱਤਾ ਆਮ ਆਦਮੀ ਪਾਰਟੀ ਦੇ, ਉਹਨਾਂ ਦਾ ਨਾਂ ਆਇਆ। ਇਹਨਾਂ ਤੇ ਪਰਚਾ ਦਰਜ ਕੀਤਾ ਗਿਆ ਹੈ। ਸੂਤਰਾਂ ਦੀ ਰਿਪੋਰਟ ਦੇ ਮੁਤਾਬਕ ਜਿਹੜਾ ਪਰਚੇ ਦੀ ਹਜੇ ਤਫਸੀਲ ਜਿਹੜੀ ਹੈ ਬਾਹਰ ਨਹੀਂ ਕੱਢੀ ਜਾ ਰਹੀ, ਪਰ ਪਰਿਵਾਰ ਦੇ ਮੰਗ ਦੇ ਉੱਤੇ ਨਾਇਬ ਸਿੰਘ ਸੈਣੀ ਉਸ ਪਰਿਵਾਰ ਨੂੰ ਮਿਲੇ ਸੀ ਤੇ ਉਸ ਦੇ ਪਰਿਵਾਰ ਦੀ ਮੰਗ ਦੇ ਉੱਤੇ ਸਾਰਾ ਕੁਝ ਚੱਲਿਆ ਤੇ ਜਿਹੜਾ ਪਰਚੇ ਦੇ ਵਿੱਚ ਵਾਈ ਪੂਰਨ ਕੁਮਾਰ ਦੀ ਪਤਨੀ ਅਮਨੀਤ ਪੀ ਕੁਮਾਰ, ਉਹਨਾਂ ਤੇ ਪਰਚਾ ਦਰਜ ਕੀਤਾ ਗਿਆ ਹੈ। ਨਾਲ ਦੀ ਨਾਲ ਆਮ ਆਦਮੀ ਪਾਰਟੀ ਦੇ ਬਠਿੰਡਾ ਦਿਹਾਤੀ ਤੋਂ ਵਿਧਾਇਕ ਅਮਨ ਰਤਨ ਕੋਟ ਫੱਤਾ ਤੇ ਅਮਰਤ ਰਤਨ ਕੋਟ ਫੱਤਾ ਤੇ ਵੀ ਪਰਚਾ ਦਰਜ ਜਿਹੜਾ ਉਹ ਕੀਤਾ ਗਿਆ। ਤੇ ਇੱਕ ਹੋਰ ਵਿਅਕਤੀ ਹੈ ਸੁਸ਼ੀਲ, ਜਿਹੜਾ ਕਿ ਹੈੱਡ ਕਾਂਸਟੇਬਲ ਹੈ, ਉਹਦੇ ਤੇ ਵੀ ਪਰਚਾ ਦਰਜ ਕੀਤਾ ਗਿਆ। ਮਾਮਲਾ ਇਹ ਹੈ ਕਿ ਜਿਹੜਾ ਸੰਦੀਪ ਹੈ, ਜਿਹੜਾ ਜਿਹਦੀ ਜਿਹਦੀ ਖੁਦਕੁਸ਼ੀ ਦੇ ਮਾਮਲੇ ਵਿੱਚ ਇਹ ਸਾਰਾ ਹੋਇਆ, ਉਹਨੇ ਇੱਕ ਵੀਡੀਓ ਵੀ ਪਾਈ ਸੀ ਖੁਦਕੁਸ਼ੀ ਤੋਂ ਪਹਿਲਾਂ ਜਾਂ ਕਿਵੇਂ ਵੀ ਜਿਹੜਾ ਕਿ ਮੈਨੂੰ ਤੰਗ ਕੀਤਾ ਗਿਆ, ਕਿਉਂਕਿ ਇੱਕ ਕਰਪਸ਼ਨ ਦੇ ਕੇਸ ਦੇ ਵਿੱਚ ਜਿਹੜਾ ਕਿ ਵਾਈ ਪੂਰਨ ਕੁਮਾਰ ਦੇ ਖਿਲਾਫ ਚੱਲ ਰਿਹਾ ਸੀ, ਉਹਦੀ ਇਨਵੈਸਟੀਗੇਸ਼ਨ ਟੀਮ ਦਾ ਹਿੱਸਾ ਸੀ, ਮੇਰੇ ਖਿਲਾਫ ਉਹ ਉਹਨਾਂ ਨੇ ਕਿਹਾ, ਪਰ ਉਹ ਸਰਟੀਫਿਕੇਟ ਨਾਲ ਦੀ ਨਾਲ ਵੰਡਦੇ ਰਹੇ ਡੀਜੀਪੀ ਨੂੰ, ਬਾਕੀਆਂ ਨੂੰ, ਐਸਐਸਪੀ ਰੋਹਤਕ ਨੂੰ, ਕਿ ਐਸਪੀ ਰੋਹਤਕ ਨੂੰ ਕਿ ਉਹ ਬੜੇ ਇਮਾਨਦਾਰ ਨੇ, ਜਾਣੀ ਕਿ ਇਹ ਸਾਰੀ ਕਹਾਣੀ ਚੱਲੀ। ਹੁਣ ਸਵਾਲ ਇੱਥੇ ਪੈਦਾ ਹੁੰਦਾ ਹੈ ਕਿ ਇਹ ਖੁਦਕੁਸ਼ੀ ਵਾਕਈ ਖੁਦਕੁਸ਼ੀ ਹੈ ਜਾਂ ਇਹਦੇ ਪਿੱਛੇ ਕੁਛ ਹੈ? ਇਸ ਖੁਦਕੁਸ਼ੀ ਦੇ ਨਾਲ ਇੱਕ ਵੱਡੇ ਪੁਲਿਸ ਅਫਸਰ ਜਿਹਨੂੰ ਜਾਤੀਗਤ ਤੌਰ ਦੇ ਉੱਤੇ ਪ੍ਰਤਾੜਿਤ ਕੀਤਾ ਗਿਆ, ਜਿਹਦੀ ਜਾਤੀ ਦੇ ਕਾਰਨ ਉਹਦੇ ਨਾਲ ਵਿਤਕਰਾ ਕੀਤਾ ਜਾਂਦਾ ਰਿਹਾ, ਉਹ ਉਸ ਵਿਅਕਤੀ ਦੇ ਕੇਸ ਨੂੰ ਠੰਡਾ ਕਰਨ ਦੇ ਲਈ, ਢਿੱਲਾ ਕਰਨ ਦੇ ਲਈ, ਕਮਜ਼ੋਰ ਕਰਨ ਦੇ ਲਈ ਇਹ ਸਾਰਾ ਕੁਝ ਹੈ ਜਾਂ ਵਾਕਈ ਹੈ? ਇਹਦੀ ਜਾਂਚ ਉੱਚ ਪੱਧਰ ਤੇ ਹੋਣੀ ਚਾਹੀਦੀ ਹੈ, ਹਰਿਆਣਾ ਪੁਲਿਸ ਦੇ ਵੱਸ ਦਾ ਇਹ ਕੰਮ ਨਹੀਂ ਹੈ। ਹੁਣ ਰੌਲਾ ਇਹ ਹੈ ਕਿ ਪੁਲਿਸ ਵਾਲੇ ਆਹ ਦੇ ਖਿਲਾਫ ਕੁਝ ਹੋ ਜੇ ਤਾਂ ਪੁਲਿਸ ਵਾਲੇ ਸਾਰੇ ਇੱਕ ਦੂਜੇ ਨੂੰ ਬਚਾਉਣ ਲੱਗ ਜਾਂਦੇ ਨੇ। ਤੁਸੀਂ ਪਟਿਆਲੇ ਕਰਨਲ ਬਾਠ ਵਾਲੇ ਮਾਮਲੇ 'ਚ ਦੇਖ ਹੀ ਲਿਆ। ਪਰ ਹੁਣ ਤਾਂ ਪੁਲਿਸ ਵਾਲੇ ਆਪਸ 'ਚ ਜਿਹੜਾ ਉਹ ਲੜ ਪਏ ਕਹਿ ਲਈਏ ਇੱਕ ਤਰ੍ਹਾਂ ਨਾਲ। ਇਸ ਮਾਮਲੇ 'ਚ ਕੌਣ ਨਿਤਾਰਾ ਕਰੂਗਾ? ਪਰ ਇਹ ਹੈ ਕਿ ਹੁਣ ਅਮਿਤ ਰਤਨ ਕੋਟ ਫੱਤਾ ਦੀ ਗ੍ਰਿਫਤਾਰੀ ਵੀ ਹੋ ਸਕਦੀ ਹੈ, ਬਹੁਤ ਸੰਗੀਨ ਇਲਜ਼ਾਮਾਂ ਦੇ ਅਧੀਨ ਪਰਚਾ ਹੈ, ਤੇ ਜੇ ਇਸ ਮਾਮਲੇ ਦੇ ਵਿੱਚ ਅਮਿਤ ਰਤਨ ਕੋਟਫੱਤਾ ਦੀ ਗ੍ਰਿਫਤਾਰੀ ਹੁੰਦੀ ਹੈ ਤਾਂ ਆਪ ਲਈ ਕਸੂਤੀ ਸਥਿਤੀ ਬਣ ਜਾਣੀ ਹੈ। ਪਹਿਲਾਂ ਵੀ ਉਹ ਜਿਹੜਾ ਰਿਸ਼ਵਤ ਮਾਮਲੇ ਦੇ ਵਿੱਚ ਵਿਜੀਲੈਂਸ ਨੇ ਉਹਨਾਂ ਨੂੰ ਚੱਕ ਲਿਆ ਸੀ। ਤਾਂ ਕੁੱਲ ਮਿਲਾ ਕੇ ਆਮ ਆਦਮੀ ਪਾਰਟੀ ਦੇ ਲਈ ਵੀ ਇਹ ਮੁਸੀਬਤ ਦੀ ਘੜੀ ਹੈ ਤੇ ਅਮਿਤ ਰਤਨ ਕੋਟਫੱਤਾ ਦੇ ਲਈ ਵੀ। ਆਮ ਆਦਮੀ ਪਾਰਟੀ ਇਸ ਮਾਮਲੇ 'ਚ ਕੀ ਕਹਿ ਜਾਂਦੀ ਹੈ, ਇਹ ਹਲੇ ਦੇਖਣ ਵਾਲੀ ਗੱਲ ਹੋਵੇਗੀ। ਪਰ ਸਵਾਲ ਸਭ ਤੋਂ ਵੱਡਾ ਇਹ ਹੈ ਕਿ ਵਾਈ ਪੂਰਨ ਕੁਮਾਰ ਦੀ ਖੁਦਕੁਸ਼ੀ ਤੇ ਸੰਦੀਪ ਲੱਧਰ ਦੀ ਖੁਦਕੁਸ਼ੀ ਦੋਵੇਂ ਸਵਾਲ ਖੜੇ ਕਰਦੀਆਂ ਨੇ ਸਾਡੇ ਸਿਸਟਮ ਦੇ ਉੱਤੇ, ਸਾਡੇ ਸਾਰੇ ਸਾਰੇ ਤਾਣੇ ਬਾਣੇ ਦੇ ਉੱਤੇ। ਇਹ ਇੱਕ ਵੱਡਾ ਪ੍ਰਸ਼ਨ ਚਿੰਨ੍ਹ ਲਾਉਂਦੀਆਂ ਨੇ। ਤੇ ਸੰਦੀਪ ਲੱਧਰ ਦੀ ਦਾ ਖੁਦਕੁਸ਼ੀ ਇਸ ਮਾਮਲੇ 'ਚ ਵੱਡੀ ਹੈ ਕਿ ਇਸ ਨੂੰ ਹੁਣ ਜਾਤ ਦਾ ਮਸਲਾ ਵੀ ਬਣਾਇਆ ਗਿਆ, ਜਿਸ ਪ੍ਰਕਾਰ ਹੋਇਆ ਇਹ ਜਾਤ ਦਾ ਮਸਲਾ ਵੀ ਬਣਾਇਆ ਗਿਆ। ਤੇ ਸੰਦੀਪ ਲੱਧਰ ਦੀ ਖੁਦਕੁਸ਼ੀ ਦਾ ਵੀ ਪਹਿਲਾਂ ਫੋਨ ਕੀਤਾ ਜੀ ਮੈਂ ਘਰ ਜਾ ਰਿਹਾ, ਫਿਰ ਫੋਨ ਕੀਤਾ ਮੈਂ ਵਾਪਸ ਆ ਰਿਹਾ, ਉਹਨੂੰ ਵੀ ਸ਼ੱਕੀ ਹਾਲਾਤਾਂ 'ਚ ਬਣਾਇਆ ਗਿਆ ਹੈ, ਸ਼ੱਕੀ ਹਾਲਾਤ ਬਣੇ ਨੇ, ਉਹਦੀ ਵੀ ਪੂਰੀ ਜਾਂਚ ਜਿਹੜੀ ਉਹ ਹੋਣੀ ਚਾਹੀਦੀ ਹੈ।